ਜਾਂ ਤਾਂ ਉਹਦਾ ਆਹੀ ਹੋਊਗਾ ਕਿ ਉਹਨੂੰ ਕੋਈ ਇਨਸਾਫ ਨਹੀਂ ਮਿਲੂਗਾ। ਆ ਬੰਦਾ ਇੰਨਾ ਗਲਤ ਕਰਕੇ ਵੀ ਐਦਾਂ ਸ਼ਰੇਆਮ ਘੁੰਮਦਾ ਆ, ਚੀਜ਼ਾਂ ਕਰਦਾ ਆ, ਧਮਕੀਆਂ ਦਿੰਦਾ ਆ ਮਾਰਨ ਤੱਕ ਦੀਆਂ, ਫੈਮਿਲੀ ਨੂੰ, ਪਰਿਵਾਰ ਨੂੰ, ਇੱਕ ਸਰ ਇੱਕ ਛੋਟੀ ਜਿਹੀ ਬੱਚੀ ਨੂੰ ਜਿਹੜੀ ਅਜੇ ਹੁਣੇ ਹੋਈ ਆ, ਇੰਨਾ ਜ਼ਿਆਦਾ। ਐਂਡ ਸਰ, ਜੇ ਪੁਲਿਸ ਕੋਲ ਜਾਓ, ਪੁਲਿਸ ਕਹਿੰਦੇ ਸਾਡੇ ਕੋਲ ਤਾਂ ਇਨਕੁਆਇਰੀ ਨਹੀਂ ਆਈ, ਅਸੀਂ ਕਿੱਦਾਂ ਕਰੀਏ? ਇਹਨਾਂ ਕੋਲ ਜਾਓ ਸਰ, ਜਿਹੜਾ ਇੱਕ ਲਾਂਬੜਾ ਥਾਣਾ ਆ ਜਲੰਧਰ ਦੇ ਵਿੱਚ, ਉਹਨਾਂ ਨੇ ਖਰੀਦ ਰੱਖਿਆ ਆ। ਜਿਹੜੀ ਵੀ ਕੰਪਲੇਂਟ ਉੱਥੋਂ ਦੀ ਕਰਵਾਉਂਦੇ, ਸਾਡੇ ਖਿਲਾਫ ਹੀ ਉਲਟੀਆਂ ਕੰਪਲੇਂਟਾਂ ਕਰਵਾਉਣੀਆਂ ਸ਼ੁਰੂ ਕਰਤੀਆਂ ਕਿ ਜੇ ਤੁਸੀਂ ਆਵਾਜ਼ ਉਠਾਓਗੇ ਅਸੀਂ ਇੱਦਾਂ ਕਰ ਦਾਂਗੇ, ਜੇ ਤੁਸੀਂ ਇੱਦਾਂ ਕਰੋਗੇ ਤੇਰੇ ਪਿਓ ਨੂੰ ਅੰਦਰ ਕਰਵਾ ਦਾਂਗੇ, ਤੇਰੇ ਘਰ ਵਾਲੇ ਨੂੰ, ਤੂੰ ਜਦ ਇਕੱਲੀ ਰਹਿ ਗਈ ਤੇਰਾ ਸਾਥ ਕਿਹਨੇ ਦੇਣਾ? ਮੇਰਾ ਜਿਹੜੇ ਵੀ ਸਾਥ ਸਰ ਗੱਲ ਕੀਤੀ, ਤੂੰ ਕਿਸੇ ਨੂੰ ਕੁਛ ਦੱਸਿਆ, ਸਾਰਾ ਕੁਛ। ਮੈਂ ਇਹਨਾਂ ਦੀ ਚਰਚ ਜਾਣਾ ਬੰਦ ਕਰਤਾ। ਉਸ ਤੋਂ ਬਾਅਦ ਸਰ ਮੈਂ 2024 ਤੱਕ ਡਿਪਰੈਸ਼ਨ 'ਚ ਰਹੀ। ਮੇਰੀ ਮੈਰਿਜ ਹੋ ਗਈ, ਮੈਨੂੰ ਲੱਗਾ ਚੀਜ਼ ਖਤਮ ਹੋ ਜੂਗੀ। ਸਰ, ਮੇਰੇ ਹਸਬੈਂਡ ਤੱਕ ਨੂੰ ਫਿਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜੇ ਤੂੰ ਇਹਦੇ ਨਾਲ ਵਿਆਹ ਕਰਵਾਇਆ ਤੈਨੂੰ ਅਸੀਂ ਮਾਰ ਦਾਂਗੇ, ਉਹਦੇ ਘਰਦਿਆਂ ਨੂੰ ਮਾਰ ਦਾਂਗੇ, ਤੂੰ ਦੱਸ ਤੈਨੂੰ ਕੀ ਚਾਹੀਦਾ ਅਸੀਂ ਤੈਨੂੰ ਦੇਵਾਂਗੇ, ਤੂੰ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਉਸ ਤੋਂ ਬਾਅਦ ਜਿੱਦਾਂ ਕਿੱਦਾਂ ਮੇਰੇ ਘਰਦਿਆਂ ਨੇ ਮੇਰਾ ਵਿਆਹ ਕੀਤਾ, ਮੈਂ ਆਪਣੇ ਸਸੁਰਾਲ ਗਈ ਜਬਲਪੁਰ, ਮੱਧ ਪ੍ਰਦੇਸ਼। ਤੇ then ਜਦੋਂ ਮੈਂ ਪ੍ਰੈਗਨੈਂਟ ਹੋਈ, ਮੈਂ ਇੱਥੇ ਫਿਰ ਵਾਪਿਸ ਆਈ ਆਪਣੇ ਮਾਇਕੇ, ਆਪਣੇ ਕਪੂਰਥਲੇ, ਆਪਣੇ ਪੇਰੈਂਟਸ ਦੇ ਕੋਲ। ਸਰ, ਫਿਰ ਆ ਬੰਦੇ ਨੂੰ ਜਦੋਂ ਪਤਾ ਲੱਗਾ ਮੈਂ ਇੱਥੇ ਆਈ ਹਾਂ, ਇਹਨਾਂ ਨੇ ਫਿਰ ਮੇਰਾ ਜਿੱਥੇ ਟਰੀਟਮੈਂਟ ਚੱਲਦਾ ਸੀ ਜਲੰਧਰ, ਜਦ ਅਸੀਂ ਜਾਂਦੇ ਸੀ, ਰਸਤੇ 'ਚ ਆਪਣੀਆਂ ਗੱਡੀਆਂ ਭੇਜ ਕੇ ਰੋਕ ਕੇ ਧਮਕੀਆਂ ਦੇਣੀਆਂ, ਗਲਤ ਗਲਤ ਗੱਲਾਂ ਕਰਨੀਆਂ। ਸਰ, ਮੇਰੀ 20 ਦਿਨ ਦੀ ਬੱਚੀ ਆ, ਮੈਨੂੰ ਅੱਲਾ ਜਿਹੜੇ ਵੀ ਉੱਥੇ ਕੁਆਇਰ ਦੇ ਵਿੱਚ ਹੁੰਦੇ ਆ ਲੜਕੀਆਂ ਲੜਕੇ ਇਹਨਾਂ ਦੀ ਨਜ਼ਰ, ਪ੍ਰੋਫਟ ਬਜਿੰਦਰ ਸਿੰਘ ਦੀ ਨਜ਼ਰ 'ਚ ਆ ਜਾਂਦੇ ਆ। ਉਸ ਤੋਂ ਬਾਅਦ ਸਰ 2021 ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ। ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਉਣੇ ਸਟਾਰਟ ਹੋ ਗਏ। ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ, ਮੈਂ ਇਹਨਾਂ ਨੂੰ ਪੁੱਛਿਆ ਹਾਂਜੀ ਕੌਣ, ਤੇ ਅੱਗੇ ਇਹਨਾਂ ਨੇ ਆਪਣਾ ਇੱਕ ਪੋਸਟਰ ਸ਼ੇਅਰ ਕੀਤਾ। ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ, ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ, ਇਹਨਾਂ ਦਾ ਜਿਹੜਾ ਲੇ ਹੈਂਡ ਸੈਕਸ਼ਨ ਹੁੰਦਾ ਆ ਉਹ ਵੀ ਸੰਭਾਲਦੀ ਸੀ, ਟੈਸਟਮਨੀ ਵੀ ਸੰਭਾਲਦੀ ਸੀ ਤੇ ਦਾਨ ਦੇ ਵਿੱਚ ਵੀ ਹੁੰਦੀ ਸੀ। ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ, ਮੈਂ ਇਹਨਾਂ ਨੂੰ ਲਿਖਿਆ ਕਿ ਪਾਪਾ ਤੁਸੀਂ ਹੋ? ਅੱਗੇ ਇਹਨਾਂ ਦਾ ਆ ਰਿਪਲਾਈ ਆਇਆ ਕਿ ਮੈਂ ਪਾਪਾ ਨਹੀਂ ਹਾਂ, ਜੇ ਤੁਸੀਂ ਪਾਪਾ ਕਹਿਣਾ ਤਾਂ ਮੈਂ ਨਹੀਂ ਹਾਂ, ਮੈਨੂੰ ਪ੍ਰੋਫਿਟ ਕਹੋ। ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਕੋਈ ਗੱਲ, ਮੈਂ ਕਿਹਾ ਹਾਂਜੀ ਪ੍ਰੋਫਿਟ ਜੀ। ਉਹਨਾਂ ਨੇ ਮੇਰੇ ਤੋਂ ਉਸ ਟਾਈਮ ਕੁਝ ਲਿਸਟਾਂ ਮੰਗਵਾਈਆਂ ਸੀ। ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇਜਸ ਆਉਣੇ ਸਟਾਰਟ ਹੋ ਗਏ ਮੈਨੂੰ।
ਕਿ ਮੈਂ ਤੁਹਾਨੂੰ ਪਸੰਦ ਕਰਦਾ ਆ।
ਬਾਤ ਕਰਦਾ ਵੀ ਤੁਸੀਂ ਇੱਥੇ ਸਾਰੇ ਪਹੁੰਚੇ ਟਾਈਮ ਸਿਰ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਵੀ ਇੱਕ ਪ੍ਰੋਫਿਟ ਨਾਮ ਦਾ ਵਿਅਕਤੀ, ਪ੍ਰੋਫਿਟ ਬਜਿੰਦਰ ਸਿੰਘ, ਉਹ ਆਪਣੇ ਆਪ ਨੂੰ ਕਹਿੰਦਾ ਹੈ, ਪਰ ਜਿਹੜੇ ਕ੍ਰਿਸਚਨ ਲੋਕ ਹੈ, ਕੈਥੋਲਿਕ ਲੋਕ ਹੈ, ਉਹ ਮੰਨਦੇ ਨਹੀਂ ਹੈ ਉਸ ਨੂੰ ਪ੍ਰੋਫਿਟ, ਉਹ ਆਪਣੇ ਆਪ ਹੀ ਪ੍ਰੋਫਿਟ ਬਣਿਆ ਹੋਇਆ ਹੈ। ਤੇ ਪਿਛਲੇ ਸੰਨ 2018 ਚ ਵੀ ਉਹਦੇ ਤੇ ਰੇਪ ਕੇਸ ਦਾ ਪਰਚਾ ਦਰਜ ਹੋਇਆ ਸੀਗਾ। ਉਸ ਤੋਂ ਬਾਅਦ ਜਦੋਂ ਵੀ ਉਹਦੇ ਤੇ ਕੋਈ ਕੇਸ ਹੁੰਦਾ ਹੈ, FIR ਹੁੰਦੀ ਹੈ ਜਾਂ ਕੋਈ ਵਿਕਟਮ ਉਹਦੇ ਕੇਸ ਕਰਦਾ ਹੈ, ਕੰਪਲੇਂਟ ਕਰਦਾ ਹੈ, ਤੇ ਉਹਨਾਂ ਇੱਕ ਟੀਮ ਬਣਾਈ ਹੋਈ ਹੈ। ਉਹਦੇ ਟੀਮ 'ਚ ਜਿੱਦਾਂ ਅਨਵਰ ਮਸੀਹ, ਜਸਪਾਲ ਮਸੀਹ, ਕਾਫੀ ਲੋਕ ਹੈ, ਉਹ ਉਹਨਾਂ ਨੂੰ ਜਾ ਕੇ ਥ੍ਰੈਟ ਕਰਦੇ ਹੈ, ਅਵਤਾਰ ਹੋ ਗਿਆ, ਜਾਂ ਧਰਨੇ ਪ੍ਰਦਰਸ਼ਨ ਕਰਦੇ ਹੈ, ਜਾਂ ਉਹਨਾਂ ਦੇ ਜਿਹੜੇ ਗੁਨਾਹ ਹੈ ਪਾਸਟਰ ਬਜਿੰਦਰ ਦੇ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਹੈ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੋਊਗਾ ਵੀ 5 ਸਾਲ ਪਹਿਲਾਂ 197 ਕਿਲੋ ਹੀਰੋਇਨ 'ਚ ਅਨਵਰ ਮਸੀਹ ਪਕੜਿਆ ਗਿਆ ਸੀਗਾ।
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ ਫੈਕਟਰੀ ਲਾਉਂਦਾ ਸੀਗਾ ਜੀ। ਜਦੋਂ ਅਨਵਰ ਮਸੀਹ ਪਕੜਿਆ ਗਿਆ, ਉਸ ਟਾਈਮ ਕਾਂਗਰਸ ਸਰਕਾਰ ਸੀਗੀ, ਕਾਂਗਰਸ ਸਰਕਾਰ ਸੀ ਤੇ ਰੰਧਾਵੇ ਨਾਲ ਇਹਦੇ ਵਧੀਆ ਲਿੰਕ ਸੀ ਪਾਸਟਰ ਬਜਿੰਦਰ ਦੇ। ਆਹ ਪਾਸਟਰ ਬਜਿੰਦਰ ਹੈ ਜੀ, ਇਹ ਅਨਵਰ ਮਸੀਹ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਆਹ ਦੇਖੋ ਫੇਰ ਅਨਵਰ ਮਸੀਹ ਹੈ, ਇਹ ਜਸਪਾਲ ਮਸੀਹ ਹੈ, ਇਹ ਅਨਵਰ ਮਸੀਹ ਹੈ, ਪਾਸਟਰ ਬਜਿੰਦਰ ਹੈ ਜੀ। ਤੇ ਇਹ ਲਗਾਤਾਰ ਇੱਕ ਚਿੱਟੇ ਦਾ ਸਰਕਾਰਾਂ ਹੁਣ ਪੀਲਾ ਪੰਜਾ ਵੀ ਚਲਾ ਰਹੀ ਹੈ ਗਰੀਬਾਂ ਦੇ ਉੱਪਰ, ਕਈ ਜਿਹੜੇ ਛੋਟੇ ਛੋਟੇ 10-10 ਗ੍ਰਾਮ, 20-20 ਗ੍ਰਾਮ ਵਾਲੇ ਆ, ਪਰ ਜਿਨ੍ਹਾਂ ਕੋਲ 197 ਕਿਲੋ ਹੀਰੋਇਨ ਪਕੜੀ ਗਈ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਪਾਸਟਰ ਬਜਿੰਦਰ ਦਾ ਉਸ ਟਾਈਮ ਇਹਦੇ ਵਿੱਚ ਨਾਮ ਆਇਆ ਸੀ, ਉਹਦੇ ਉੱਪਰ ਕੋਈ ਕਾਰਵਾਈ ਨਹੀਂ। ਜਸਪਾਲ ਮਸੀਹ ਸ਼ਰੇਆਮ ਉਹਦੇ ਨਾਲ ਘੁੰਮਦਾ ਹੈ, ਧਰਨੇ ਪ੍ਰਦਰਸ਼ਨ ਕਰਦਾ ਹੈ। ਤੇ ਹੁਣ ਹਾਲ ਹੀ 'ਚ ਹੱਦ ਹੋ ਗਈ ਹੈ, ਕਹਿੰਦੇ ਆਪਾਂ ਕਹਿੰਦੇ ਲਾਅ ਐਂਡ ਆਰਡਰ ਪੰਜਾਬ ਦਾ ਠੀਕ ਹੈ ਜਾਂ ਲੇਡੀਜ਼ ਸੁਰੱਖਿਅਤ ਹੈ, ਔਰਤਾਂ ਸੁਰੱਖਿਅਤ ਹੈ ਇੱਥੇ, ਪਰ ਐਦਾਂ ਦਾ ਕੁਝ ਵੀ ਨਹੀਂ ਹੈ। ਇੱਥੇ ਬੜਾ ਮਾਹੌਲ ਖਰਾਬ ਹੋਇਆ ਪਿਆ। 20 ਤਰੀਕ ਨੂੰ ਇਹਨਾਂ ਦੁਆਰਾ ਇੱਕ ਕੰਪਲੇਂਟ ਕੀਤੀ ਗਈ ਕਪੂਰਥਲੇ।
ਮਹੀਨਾ?
20 ਤਰੀਕ, ਆਹੀ ਮਹੀਨਾ 2, ਦੂਸਰਾ ਮਹੀਨਾ, 20 ਤਰੀਕ 2025 ਨੂੰ ਕੰਪਲੇਂਟ ਕੀਤੀ ਗਈ SSP ਸਾਹਿਬ ਨੂੰ ਕਿ ਵੀ ਇਹ ਉਹਨਾਂ ਦੀ ਚਰਚ 'ਚ ਆਂਦੇ ਸੀ ਮੈਡਮ, ਤੇ ਉਹਨਾਂ ਵੱਲੋਂ ਮਤਲਬ ਕੁਝ ਅਸ਼ਲੀਲ ਸ਼ਬਦ ਵੀ ਮੇਰੇ ਨਾਲ ਤੁਸੀਂ ਵਿਆਹ ਕਰ ਲਓ, ਮੈਨੂੰ ਬਹੁਤ ਚੰਗੇ ਲੱਗਦੇ ਹੋ। ਉਸ ਟਾਈਮ ਇਹ ਨਾਬਾਲਗ ਸੀ, 16 ਸਾਲ ਦੇ ਸੀ, ਤੇ ਮੇਰੇ ਨਾਲ ਵਿਆਹ ਕਰ ਲਓ, ਮੈਨੂੰ ਚੰਗੇ ਲੱਗਦੇ ਹੋ, ਛੇੜਖਾਨੀ ਕਰਨੀ, ਬੁਲਾ ਲੈਣਾ ਮੀਟਿੰਗ ਤੋਂ ਅੰਦਰ ਬੁਲਾ ਲੈਣਾ ਵੀ ਤੁਸੀਂ ਅੰਦਰ ਆ ਜਾਓ, ਮੈਂ ਕੋਈ ਗੱਲ ਕਰਨਾ ਚਾਹੁੰਦਾ ਪਰਸਨਲੀ, ਕੁਛ ਐਦਾਂ ਕਰਕੇ ਗਲਤ ਗਲਤ ਉਹਦੇ ਨਾਲ, ਇਹਨਾਂ ਨਾਲ ਹਰਕਤਾਂ ਕਰਨੀਆਂ। ਤੇ ਉਹਦੇ 'ਚ ਇਹ ਬੱਚਾ ਸੀ, ਇਹ ਡਿਪਰੈਸ਼ਨ 'ਚ ਚਲੇ ਗਏ। ਤੇ ਜਦੋਂ ਡਿਪਰੈਸ਼ਨ 'ਚ ਚਲੇ ਗਏ, ਇਲਾਜ ਹੋਇਆ ਇਹਨਾਂ ਦਾ। ਇਲਾਜ ਹੋਣ ਤੋਂ ਬਾਅਦ ਪਤਾ ਨਹੀਂ ਲੱਗ ਪਾਇਆ ਵੀ ਇਹ ਕਿਉਂ ਹੈ, ਇਹ ਨਾ ਦੱਸ ਪਾਏ, ਕਿਉਂਕਿ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਜੇ ਤੂੰ ਦੱਸਿਆ ਤਾਂ ਮੈਂ ਤੇਰੇ ਡੈਡੀ ਨੂੰ ਮਰਵਾ ਦਾਂਗਾ ਜਾਂ ਤੇਰੇ ਮੰਮੀ ਨੂੰ ਮਰਵਾ ਦਾਂਗਾ, ਸਾਰੀ ਫੈਮਿਲੀ ਖਤਮ ਕਰ ਦਾਂਗਾ।
ਪਰ ਫਿਰ ਜਦੋਂ ਇਹਨਾਂ ਦਾ ਵਿਆਹ ਹੋਇਆ ਇਹਨਾਂ ਨਾਲ, ਇਹਨਾਂ ਨੇ ਇਹਨੂੰ ਹੌਸਲਾ ਦਿੱਤਾ, ਕੋਈ ਚੱਕਰ ਨਹੀਂ, ਤੁਸੀਂ ਦੱਸੋ। ਜੋ ਮੈਡੀਕਲ ਟ੍ਰੀਟਮੈਂਟ ਚਲਾ, ਤਾਂ ਇਹਨਾਂ ਨੂੰ ਜਦੋਂ ਮੈਡੀਕਲ 'ਚ ਦੱਸਿਆ ਇਹਨਾਂ ਨੇ ਵੀ ਮੇਰੇ ਨਾਲ ਐਦਾਂ ਐਦਾਂ ਹੋਇਆ ਸੀ, ਤੇ ਫਿਰ ਇਹਨਾਂ ਨੇ ਕੰਪਲੇਂਟ ਕੀਤੀ। ਕੰਪਲੇਂਟ ਤੋਂ ਬਾਅਦ ਜਦ ਕੰਪਲੇਂਟ ਕੀਤੀ ਤੇ ਪਾਸਟਰ ਬਜਿੰਦਰ ਨੇ ਹੁਣੇ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸਟੇਜ ਤੋਂ, ਇੱਧਰ ਘੱਟੋ ਘੱਟ 50-60 ਹਜ਼ਾਰ ਬੰਦਾ ਖੜ੍ਹਾ ਹੈ, ਉਹਨਾਂ ਨੂੰ ਇਹ ਗੱਲ ਕਹਿੰਦਾ ਹੈ ਵੀ ਤਿਆਰ ਹੋ ਜਾਓ, मैंने बताना है आपको क्या क्या करना है, कहाँ काले झंडे करने हैं, किसको किसको मारना है, किसको लाना है। ਐਦਾਂ ਕਹਿ ਕੇ ਵੀਡੀਓ ਪਾਈ ਉਹਨਾਂ। ਉਹਦੇ ਤੁਰੰਤ 2 ਦਿਨ ਬਾਅਦ ਇਹ ਲਾਂਬੜਾ ਥਾਣੇ ਨੂੰ ਘੇਰ ਲੈਂਦੇ ਆ ਜੀ। ਲਾਂਬੜੇ ਥਾਣੇ ਨੂੰ ਘੇਰ ਕੇ ਕੁੜੀ ਦੇ ਉੱਪਰ ਕੰਪਲੇਂਟ ਕਰਾਤੀ, ਪਤੀ ਦੇ ਉੱਪਰ ਕਰਾਤੀ ਵੀ ਸਾਡੇ ਕੁੜੀਆਂ ਛੇੜੀਆਂ ਤੇ ਸਾਡੇ ਚਰਚ 'ਚ ਕੁੜੀਆਂ ਛੇੜ ਕੇ ਗਿਆ ਹੈ, ਗਾਲੀ ਗਲੋਚ ਕੀਤੀ ਹੈ ਪਤੀ ਦੇ ਉੱਪਰ। ਲਾਂਬੜੇ ਥਾਣੇ ਦਾ ਐਸਐਚਓ ਇਹਨਾਂ ਨੂੰ ਫੋਨ ਕਰ ਰਿਹਾ ਹੈ, ਸਬ ਇੰਸਪੈਕਟਰ ਕਿਆ ਸੀ, ਤਜਿੰਦਰ ਸਿੰਘ?
ਤਜਿੰਦਰ ਸਿੰਘ।
ਤਜਿੰਦਰ ਸਿੰਘ, ਐਸਆਈ ਤਜਿੰਦਰ ਸਿੰਘ, ਤੁਸੀਂ ਆ ਜਾਓ, ਨਹੀਂ ਤੁਹਾਨੂੰ ਚੱਕ ਲਾਂਗੇ। ਦੇਖੋ, ਇੱਕ ਵਿਕਟਮ ਜਿਹਨੇ 20 ਤਰੀਕ ਦੀ ਪਹਿਲਾਂ ਕੰਪਲੇਂਟ ਕੀਤੀ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਪਰ ਇੱਕ ਜਿਹੜਾ ਰੇਪਿਸਟ ਹੈ ਉਹ ਇੱਕ ਟੀਮ ਨੂੰ ਤਿਆਰ ਕਰਕੇ ਭੇਜ ਰਿਹਾ, ਉਹਦੇ ਤੁਰੰਤ ਕਹਿੰਦੇ ਤੁਹਾਨੂੰ ਚੱਕ ਲਾਂਗੇ। ਡਾਇਰੈਕਟ ਥ੍ਰੈਟ ਕਾਲ ਹੈ, ਸਾਡੇ ਕੋਲ ਰਿਕਾਰਡਿੰਗ ਹੈ। ਤੇ ਹੁਣ ਅਸੀਂ ਡੀਜੀਪੀ ਸਾਹਿਬ ਕੋਲ ਮਿਲ ਕੇ ਆਏ ਸੀਗੇ, ਉਹਨਾਂ ਨੂੰ ਕੰਪਲੇਂਟ ਦਿੱਤੀ ਹੈ। ਇਹੀ ਸਾਰਾ ਵੇਰਵਾ ਹੈ ਇਹਦੇ 'ਚ ਵੀ ਇਹ ਇੱਕ ਟੀਮ ਹੈ, ਇੱਕ ਰੈਕੇਟ ਹੈ, ਇਹ ਹੀਰੋਇਨ ਦਾ ਮਤਲਬ ਕੰਮ ਕਰਦੇ ਆ, ਚਿੱਟੇ ਦਾ ਵਪਾਰ, ਜੋ ਵੀ ਗਲਤ ਕੰਮ ਹੋ ਰਹੇ ਆ, ਇਹ ਸਾਰੇ ਬੜੇ ਬੜੇ ਲੋਕ ਜਿਹੜੇ ਬਾਬੇ ਆ, ਇਹ ਜਿਹੜੇ ਨਕਲੀ ਬਾਬੇ ਬਣ ਕੇ ਬੈਠੇ ਆ, ਇਹੀ ਤਾਂ ਚਿੱਟੇ ਦਾ ਵਪਾਰ ਕਰ ਰਹੇ ਆ, ਇਹੀ ਤਾਂ ਨਸ਼ੇ ਦਾ ਵਪਾਰ ਕਰ ਰਹੇ ਆ। ਇਹ ਕੁੜੀਆਂ ਨੂੰ, ਬੱਚਿਆਂ ਨੂੰ ਨਸ਼ੇ ਤੇ ਲਾ ਕੇ ਉਹਨਾਂ ਨੂੰ ਗਲਤ ਧੰਦਾ ਕਰਾ ਰਹੇ ਆ, ਗਲਤ ਕੰਮ ਕਰਵਾ ਰਹੇ ਆ। ਸਰਕਾਰ ਜਦੋਂ ਬੁਲਡੋਜ਼ਰ ਫਿਰਾ ਰਹੀ ਹੈ, ਭਗਵੰਤ ਮਾਨ ਸਰਕਾਰ, ਜਾਂ ਕਿਸੇ ਦੇ ਪ੍ਰਾਪਰਟੀਆਂ ਸੀਲ ਕਰ ਰਹੀ ਹੈ, ਪਰ ਇਹਨਾਂ ਦੀ ਕੋਈ ਪ੍ਰਾਪਰਟੀ ਸੀਲ ਨਹੀਂ। ਕਿਉਂ? ਕਿਉਂਕਿ ਇਹਨਾਂ ਦੇ ਲਿੰਕ ਹੈ ਰਾਜਨੀਤੀਆਂ ਨਾਲ, ਰਾਜਨੀਤੀ ਮੰਤਰੀਆਂ ਨਾਲ। ਹੁਣ ਵਿਚਾਰੀ ਰੋ ਰੋ ਕੇ ਚੱਲੀ ਹੈ। ਹਲੇ ਇਹਨਾਂ ਕੋਲ ਸਿਰਫ ਕਿੰਨੇ ਦਿਨ ਦੀ ਲੜਕੀ ਹੈ?
18 दिन की।
18 ਦਿਨ ਦੀ ਬੇਟੀ ਹੈ, ਬੜੇ ਆਪਰੇਸ਼ਨ 'ਚ ਹੋਈ ਹੈ, ਸਰਜਰੀ ਹੋਈ ਹੋਈ ਹੈ ਬੇਟੀ ਦੀ। ਹੁਣ ਵੀ ਵਿਚਾਰੇ ਬਹੁਤ ਦਰਦ 'ਚ ਇੱਥੇ ਆਏ ਆ। ਕੋਈ ਇਹਨਾਂ ਨੂੰ ਕੋਈ ਸ਼ੌਂਕ ਨਹੀਂ ਹੈ। ਕਈ ਜਦੋਂ ਵੀਡੀਓ ਪਾਵਾਂਗੇ ਆਪਾਂ ਤਾਂ ਕਈ ਕਹਿਣਗੇ ਵੀ ਨਹੀਂ, ਇਹ ਬਦਨਾਮ ਕਰ ਰਹੀ ਹੈ ਜਾਂ ਕੁਛ ਐਸਾ ਸਮਥਿੰਗ, ਕੁਛ ਵੀ ਨਹੀਂ ਹੈ, ਇਹਦੇ ਨਾਲ ਸੱਚੀ ਬੀਤੀ ਹੋਈ ਗੱਲ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹਨੂੰ ਥ੍ਰੈਟ ਦੇ ਦੇ ਕਾਲ ਆ ਰਹੀਆਂ, ਇਹਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਤਾਂ ਇਹੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ, ਹੁਣ ਮੇਰੀ ਐਨਜੀਓ ਕੋਲ ਆਏ ਆ, ਮੈਂ ਵਾਲਮੀਕੀ ਸ਼ਕਤੀ ਸੰਗਠਨ ਪੰਜਾਬ ਦਾ ਪ੍ਰਧਾਨ ਹੈ। ਪਿਛਲੇ ਸਮੇਂ 'ਚ ਵੀ ਸੰਨ 2018 'ਚ ਅਸੀਂ ਕੁੜੀ ਦੀ ਹੈਲਪ ਕੀਤੀ ਸੀ ਜੋ ਰੇਪਿਸਟ ਵਿਕਟਮ ਸੀਗੇ, ਤੇ ਉਹਨਾਂ ਦੀ ਜਦੋਂ ਹੈਲਪ ਕੀਤੀ ਸੀ, ਉਹਦੇ ਵਿੱਚ ਵੀ ਮੇਰੇ ਉੱਪਰ ਵੀ ਕੇਸ ਕਰਾਏ ਗਏ ਸੀਗੇ। ਜਦੋਂ ਮੈਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਮੁੰਡਾ ਇਸ ਕੁੜੀ ਦੀ ਹੈਲਪ ਕਰ ਰਿਹਾ ਹੈ, ਤਾਂ ਮੇਰੇ ਉੱਪਰ ਜਸਪਾਲ ਮਸੀਹ ਵੱਲੋਂ, ਜਿਹੜਾ ਆਹ ਦਿਖਾ ਰਿਹਾ ਤੁਹਾਨੂੰ ਮੈਂ ਫੋਟੋ, ਜਸਪਾਲ ਮਸੀਹ ਵੱਲੋਂ 295 ਏ 66 IT act ਦਾ ਪਰਚਾ ਖਰੜ ਸਿਟੀ ਥਾਣੇ ਕਰਾਇਆ ਗਿਆ ਸੀ ਝੂਠਾ। ਕੋਰਟ ਨੇ ਮੇਰੇ ਹੱਕ 'ਚ ਫੈਸਲਾ ਦੇ ਕੇ ਪਰਚਾ ਹੀ ਕੈਂਸਲ ਕਰ ਦਿੱਤਾ ਸੀਗਾ ਵੀ ਇਹ ਬਣਦਾ ਨਹੀਂ ਹੈਗਾ। ਇਹ ਆਰਡਰ ਹੈ ਜੀ ਆਪਣੇ ਕੋਲ। ਉਸ ਤੋਂ ਬਾਅਦ ਲਾਂਬੜਾ ਥਾਣਾ ਮੇਰੇ ਉੱਪਰ ਇਹਨਾਂ ਨੇ ਕਰਾਈ ਆਪਣਾ 23/7/2019 ਨੂੰ, ਜੋ ਕਿ ਅੱਜ ਇਹਨਾਂ ਦੇ ਉੱਪਰ ਕਰਾ ਰਹੇ ਆ। ਸੇਮ ਮਤਲਬ ਚੇਨ ਵਾਈਜ਼ ਚੱਲ ਰਿਹਾ, ਜੋ ਕਿ ਅੱਜ ਇਹਨਾਂ ਦੇ ਉੱਪਰ, ਇਹਨਾਂ ਪਤੀ ਦੇ ਉੱਪਰ ਕਰਾਈ, ਮੇਰੇ ਉੱਪਰ ਕਰਾਈ। ਤੇ ਲਾਂਬੜਾ ਥਾਣੇ ਵਾਲਿਆਂ ਨੇ ਬਾਅਦ ਚ ਮੈਂ ਪ੍ਰੈਸ਼ਰ ਉੱਪਰ ਪੇਸ਼ ਹੋਇਆ, ਬਾਅਦ ਚ ਕਹਿੰਦਾ ਵੀ ਇਹਦੇ ਕੋਈ ਸਬੂਤ ਨਹੀਂ ਪਾਏ ਗਏ, ਦਾਖਲ ਦਫ਼ਤਰ ਕਰਤੀ। ਪ੍ਰੈਸ਼ਰਾਈਜ਼ ਤਾਂ ਕੀਤਾ, ਉਸ ਤੋਂ ਬਾਅਦ ਫਿਰ ਇਹਦੀ ਇੱਕ ਅਨਿਕਾ ਪਤਨੀ ਹੈ ਜੀ, ਆਹ ਅਨਿਕਾ ਪਤਨੀ ਹੈ ਇਹਨਾਂ ਦੇ ਫੋਟੋ 'ਚ, ਆਹ ਅਨਿਕਾ ਹੈ, ਲੇਟੇ ਹੋਏ ਆ ਇੱਥੇ, ਤੇ ਆਹ ਖੜੇ ਜੀ। ਇਹਨਾਂ ਨੇ ਕੀ ਕਿਹਾ ਵੀ ਮਾਜਰੀ 'ਚ ਸਰਬਜੀਤ ਸਿੰਘ ਰੋਕੀ ਤੇ ਮੇਰੇ ਨਾਲ ਜਿਹੜੇ ਇੱਕ ਲੇਡੀ ਸੀ, ਇਹ ਆਏ, ਇਹਨਾਂ ਨੇ ਚੇਨ ਖੋਹੀ, ਮੇਰੇ ਨਾਲ ਛੇੜਛਾੜ ਕੀਤੀ, ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਤੇ FIR ਕੱਟਤੀ ਜੀ, 58 ਨੰਬਰ FIR ਸੰਨ 2019 'ਚ। ਉਸ ਤੋਂ ਬਾਅਦ ਸਿਰਫ ਇਹ ਕਿਉਂ ਕੱਟੀਆਂ ਕਿ ਵੀ ਇਹ ਆਪਣਾ ਕੇਸ ਵਾਪਸ ਲੈ ਲੈਣ ਜਿਹੜਾ ਸੰਨ 2018 'ਚ ਹੋਇਆ ਸੀ ਰੇਪ ਦਾ। ਜਦੋਂ ਅਸੀਂ DGP ਕੋਲ ਪੇਸ਼ ਹੋਏ ਤਾਂ ਉਹਨਾਂ ਨੇ ਸਪੈਸ਼ਲ ਨੰਬਰ ਲਾ ਕੇ ਇਹਦੀ ਇਨਕੁਆਇਰੀ ਬਿਠਾਈ। ਜਦੋਂ ਇਨਕੁਆਇਰੀ ਬਿਠਾਈ, ਇਹਦੇ 'ਚ ਅਸੀਂ ਕਲੀਨ ਚਿੱਟ ਲੈ ਲਈ। ਇਹਦੇ 'ਚ ਸਾਫ਼-ਸਾਫ਼ ਲਫ਼ਜ਼ਾਂ 'ਚ ਲਿਖਿਆ ਵਾ, ਜੋ ਅਨਿਕਾ ਬੋਲ ਰਹੀ ਹੈ ਉਹ ਝੂਠ ਹੈ, ਇੱਕ ਐਦਾਂ ਦੀ ਵਾਰਦਾਤ ਕੋਈ ਵੀ ਨਹੀਂ ਹੋਈ। FIR ਤੋਂ ਬਾਅਦ ਕੈਂਸਲੇਸ਼ਨ ਰਿਪੋਰਟ ਹੈ ਜੀ ਇਹ। ਉਸ ਤੋਂ ਬਾਅਦ ਜਦੋਂ ਇਹਦਾ ਵਿਰੋਧ ਕੀਤਾ ਤੇ ਇਹ ਪਾਸਟਰ ਜੀ ਬੈਠੇ ਆ, ਬਿਸ਼ਪ ਇਮਾਨੂਅਲ ਜੀ, ਇਹਨਾਂ ਦੇ ਉੱਪਰ 295 ਏ ਦਾ ਪਰਚਾ ਦਰਜ ਕਰਾਤਾ ਜੀ। ਤੇ ਇਹ ਵੀ ਲਾਂਬੜੇ ਦਾ ਹੀ ਹੈ। ਲਾਂਬੜੇ ਥਾਣੇ ਦਾ ਕੀ ਜੀ, ਜਲੰਧਰ ਜੀ, ਜਲੰਧਰ।
ਆਪਣਾ ਜ਼ਿਲ੍ਹਾ ਕਿਹੜਾ?
ਇੱਕ ਇਹੋ ਜਿਹਾ ਕੀ ਲਾਂਬੜੇ ਥਾਣੇ ਹੈ ਕਿ ਵੀ ਹਰ ਇੱਕ FIR ਇੱਕੋ ਕੰਪਲੇਟਡ ਬਾਰ-ਬਾਰ FIR ਕਰ ਰਿਹਾ? ਕੀ ਪ੍ਰਸ਼ਾਸਨ ਨੂੰ, ਕੀ SHO ਨੂੰ ਉਹ ਚੀਜ਼ ਦਿਖ ਨਹੀਂ ਰਹੀ ਕਿ ਵੀ ਇੱਕੋ ਕੰਪਲੇਟਡ ਬਾਰ-ਬਾਰ ਆ ਰਿਹਾ ਹੈ, FIR ਕਰਾ ਰਿਹਾ ਹੈ, ਕਿ ਝੂਠੀ FIR ਹੈ ਜਾਂ ਸੱਚੀ FIR? FIR ਕੱਟਣ ਤੋਂ ਬਾਅਦ ਕੋਰਟ ਤੋਂ ਰਿਲੀਫ ਲੈਣੀ ਪੈ ਰਹੀ ਹੈ। ਇਹੋ ਜਿਹਾ ਕੀ ਹੈ? ਕੀ ਪੈਸੇ ਖਿਲਾਏ ਜਾ ਰਹੇ ਹੈ? ਤੇ ਬਾਕੀ ਜੋ ਵੀ ਇਹਨਾਂ ਨਾਲ ਹੋ ਰਿਹਾ ਹੈ, ਉਹ ਸਾਡੇ ਮੈਡਮ ਦੱਸਣਗੇ, ਜੋ ਵੀ ਇਹਨਾਂ ਨਾਲ ਹੈ।
ਸਰ, ਮੇਰਾ ਨਾਮ ਅੰਸ਼ੂ ਭਗਤ ਹੈ। ਮੈਂ 2017 ਦੇ ਵਿੱਚ ਇਹਨਾਂ ਦੀ ਚਰਚ ਜਾਣਾ ਸ਼ੁਰੂ ਕੀਤਾ ਸੀ ਆਪਣੇ ਪੇਰੈਂਟਸ ਦੇ ਨਾਲ। ਤੇ 2020 ਦੇ ਵਿੱਚ ਮੈਂ ਉੱਥੇ ਕੁਆਇਰ ਦੇ ਵਿੱਚ ਹੋਈ। ਇਹਨਾਂ ਦੇ ਬਾਰ-ਬਾਰ ਮੇਰੇ ਪੇਰੈਂਟਸ ਨੂੰ ਕਹਿਣ ਤੋਂ ਕਿ ਤੁਸੀਂ ਆਪਣੀ ਬੇਟੀ ਨੂੰ ਸੇਵਾ 'ਚ ਭੇਜੋ, ਸੇਵਾ 'ਚ ਭੇਜੋ। 2020 ਦੇ ਵਿੱਚ ਮੈਂ ਉੱਥੇ ਉਹਨਾਂ ਦੇ ਨਾਲ ਕੁਆਇਰ ਦੇ ਵਿੱਚ ਸੇਵਾ ਕਰਨੀ ਸਟਾਰਟ ਕੀਤੀ। ਤੇ ਸਰ, ਆਹ ਨਾਰਮਲ ਗੱਲ ਆ, ਜਿਹੜੇ ਵੀ ਉੱਥੇ ਕੁਆਇਰ ਦੇ ਵਿੱਚ ਹੁੰਦੇ ਆ, ਲੜਕੀਆਂ, ਲੜਕੇ ਇਹਨਾਂ ਦੀ ਨਜ਼ਰ, ਪ੍ਰੋਫਟ ਬਜਿੰਦਰ ਸਿੰਘ ਦੀ ਨਜ਼ਰ 'ਚ ਆ ਜਾਂਦੇ ਆ। ਉਸ ਤੋਂ ਬਾਅਦ ਸਰ, 2021 ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ। ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਉਣੇ ਸਟਾਰਟ ਹੋ ਗਏ। ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ, ਮੈਂ ਇਹਨਾਂ ਨੂੰ ਪੁੱਛਿਆ, "ਹਾਂਜੀ, ਕੌਣ?" ਤੇ ਅੱਗੇ ਇਹਨਾਂ ਨੇ ਆਪਣਾ ਇੱਕ ਪੋਸਟਰ ਸ਼ੇਅਰ ਕੀਤਾ। ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ, ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ, ਇਹਨਾਂ ਦਾ ਜਿਹੜਾ ਲੇ ਹੈਂਡ ਸੈਕਸ਼ਨ ਹੁੰਦਾ ਆ ਉਹ ਵੀ ਸੰਭਾਲਦੀ ਸੀ, ਟੈਸਟਮਨੀ ਵੀ ਸੰਭਾਲਦੀ ਸੀ।
ਤੇ ਦਾਨ ਦੇ ਵਿੱਚ ਵੀ ਹੁੰਦੀ ਸੀ। ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ, ਮੈਂ ਇਹਨਾਂ ਨੂੰ ਲਿਖਿਆ ਕਿ ਪਾਪਾ ਤੁਸੀਂ ਹੋ। ਅੱਗੇ ਇਹਨਾਂ ਦਾ ਆ ਰਿਪਲਾਈ ਆਇਆ ਕਿ ਮੈਂ ਪਾਪਾ ਨਹੀਂ ਆ, ਜੇ ਤੁਸੀਂ ਪਾਪਾ ਕਹਿਣਾ ਹੈ ਤਾਂ ਮੈਂ ਨਹੀਂ ਹਾਂ, ਮੈਨੂੰ ਪ੍ਰੋਫਿਟ ਕਹੋ। ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਕੋਈ ਗੱਲ, ਮੈਂ ਕਿਹਾ ਹਾਂਜੀ ਪ੍ਰੋਫਿਟ ਜੀ। ਉਹਨਾਂ ਨੇ ਮੇਰੇ ਤੋਂ ਉਸ ਟਾਈਮ ਕੁਝ ਲਿਸਟਾਂ ਮੰਗਵਾਈਆਂ ਸੀ। ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇਜਸ ਆਉਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ, ਮੈਂ ਤੁਹਾਨੂੰ ਪਿਆਰ ਕਰਦਾ ਆ, ਮੇਰੇ ਨਾਲ ਤੁਸੀਂ ਵਿਆਹ ਕਰਾਓ। ਇੱਦਾਂ ਦੇ ਗਲਤ ਗਲਤ ਮੈਸੇਜ ਕਰਨੇ ਸਟਾਰਟ ਹੋ ਗਏ। ਸਰ ਉਸ ਟਾਈਮ ਮੇਰੀ ਏਜ ਸਿਰਫ 16-17 ਸਾਲਾਂ ਦੀ ਸੀ। ਉਸ ਤੋਂ ਬਾਅਦ ਇਹਨਾਂ ਦੇ ਕੰਟੀਨਿਊ ਮੈਸੇਜ ਆਉਣੇ ਤੇ ਮੈਨੂੰ ਆਹ ਕਹਿਣਾ, ਜੇ ਆਹ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਮਰਵਾ ਦੇਣਾ, ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਹੁੰਦੀ ਆ ਘਰ ਵਾਪਸ ਨਾ ਆਉਣ। ਉਸ ਤੋਂ ਬਾਅਦ ਸਰ ਮੈਂ 2022 ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ। ਮੈਂ ਸਰ ਕਾਲਜ ਜਾਂਦੀ ਸੀ, ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ, ਮੈਨੂੰ ਮਤਲਬ ਡਰਾਉਣ ਦੀ, ਧਮਕਾਉਣ ਦੀ ਪੂਰੀ ਕੋਸ਼ਿਸ਼, ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ, ਮੈਨੂੰ ਘਰੋਂ ਨਿਕਲਣ ਤੱਕ ਤੋਂ ਮੈਂ ਮਜਬੂਰ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਬਾਰ-ਬਾਰ ਧਮਕੀਆਂ ਦੇਣੀਆਂ। ਮੈਂ ਜਦ ਇਹਨਾਂ ਦੀ ਚਰਚ 'ਚ ਜਾਂਦੀ ਸੀ ਤੇ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗੱਲਾਂ ਕਰਦੇ ਸੀ। ਸਰ ਬੈਡ ਟੱਚ ਇੰਨਾ ਮਤਲਬ ਕਿ ਜੇ ਉਹ ਤੋਂ ਆਹ ਕਹਿਣਾ, ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ, ਤੇਰੀ ਮਦਰ ਬਾਹਰ ਆ, ਤੈਨੂੰ ਨਹੀਂ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ। ਉਸ ਤੋਂ ਬਾਅਦ ਸਰ ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੋ ਗਿਆ, ਮੈਂ ਨਾ ਕਿਤੇ ਬਾਹਰ ਕਿਸੇ ਨੂੰ ਦੱਸ ਸਕਦੀ ਸੀ ਨਾ ਕੁਛ। ਮੇਰੀ ਟਰੀਟਮੈਂਟ ਚੱਲੀ, ਮੇਰੀ ਥੈਰੇਪੀ ਚੱਲੀ, ਮੈਂ 2 ਸਾਲ ਡਿਪਰੈਸ਼ਨ 'ਚ ਰਹੀ। ਉਸ ਤੋਂ ਬਾਅਦ ਜਦੋਂ ਡਾਕਟਰਸ ਨੇ ਆ ਕਨਫਰਮ ਕੀਤਾ ਕਿ ਗੱਲ ਕੀ ਆ, ਮੇਰੀ ਥੈਰੇਪੀ ਦੇ ਦੌਰਾਨ ਉਹਨਾਂ ਨੇ ਇੰਜੈਕਸ਼ਨ ਦੇ ਕੇ ਮੇਰੇ ਤੋਂ ਜਦੋਂ ਗੱਲਾਂ ਕਢਵਾਈਆਂ ਤਾਂ ਇਹਨਾਂ ਦਾ ਨਾਮ ਸਾਹਮਣੇ ਆਇਆ। ਸਰ ਇਹਨਾਂ ਦੀਆਂ ਧਮਕੀਆਂ ਇੰਨੀਆਂ ਜ਼ਿਆਦਾ ਹੁੰਦੀਆਂ ਸੀ, ਇਹਨਾਂ ਦੇ ਪਾਸਟਰਸ ਦੀਆਂ ਧਮਕੀਆਂ, ਫਿਰ ਇਹਨਾਂ ਨੇ ਘਰ ਆ ਕੇ ਧਮਕਾਉਣਾ ਕਿ ਜੇ ਤੁਸੀਂ ਗੱਲ ਕਿਸੇ ਨੂੰ ਵੀ ਦੱਸੀ। ਇਸ ਤੋਂ ਇੰਨਾ ਜ਼ਿਆਦਾ ਮੈਂ ਤੰਗ ਆ ਗਈ ਸੀ ਇਹ ਚੀਜ਼ਾਂ ਤੋਂ ਸਰ, ਮੈਂ ਕਈ ਵਾਰੀ ਸੁਸਾਈਡ ਅਟੈਂਪਟ ਕੀਤੀ। ਇਸ ਬੰਦੇ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਸੀਗਾ, ਇੰਨਾ ਜ਼ਿਆਦਾ ਪਰੇਸ਼ਾਨ ਕਰ ਦਿੱਤਾ ਸੀਗਾ ਕਿ ਵਾਰ-ਵਾਰ ਆਹੀ ਗੱਲ ਕਹਿਣੀ ਕਿ ਮੈਨੂੰ ਗਲਤ ਮੈਸੇਜਸ ਕਰਨੇ, ਬੈਡ ਟੱਚ ਕਰਨਾ। ਤੇ ਜੇ ਇਹਦੇ ਖਿਲਾਫ ਮੈਂ ਕੋਈ ਗੱਲ ਕਰਦੀ ਸੀ ਜਾਂ ਮੈਂ ਕੁਝ ਕਹਿੰਦੀ ਸੀ ਸਰ, ਇਸ ਬੰਦੇ ਦਾ ਟੌਰਚਰ ਇੰਨਾ, ਇਹਨਾਂ ਨੇ ਹੱਥ ਚੱਕਣੇ ਮੇਰੇ ਪੈਰ ਦੇ ਉੱਤੇ, ਆਪਣੇ ਪੈਰ ਦੇ ਨਾਲ ਇੰਨੀ ਬੁਰੀ ਤਰ੍ਹਾਂ ਮਾਰਦੇ ਸੀ, ਮੇਰੇ ਪੈਰਾਂ 'ਤੇ ਕਈ ਵਾਰ ਕਿੰਨੇ ਕਿੰਨੇ ਜ਼ਖਮ ਹੋ ਜਾਂਦੇ ਸੀ।
ਉਸ ਤੋਂ ਬਾਅਦ ਸਰ, 2023 ਦੇ ਵਿੱਚ ਜਦੋਂ ਮੈਂ ਚੀਜ਼ਾਂ ਤੋਂ ਅੱਕ ਕੇ ਇਹਨਾਂ ਦੀ ਚਰਚ ਵਿੱਚ ਜਾਣਾ ਬੰਦ ਕਰਤਾ, ਮੈਂ ਘਰ ਆ ਕੇ ਮੈਂ ਆਪਣੇ ਪੇਰੈਂਟਸ ਨੂੰ ਵੀ ਕਿਹਾ, ਆਪਾਂ ਇੱਥੇ ਨਹੀਂ ਜਾਣਾ। ਉਸ ਤੋਂ ਬਾਅਦ ਸਰ, ਇਹਨਾਂ ਦੀ ਕੰਟੀਨਿਊ ਧਮਕੀਆਂ, ਕੰਟੀਨਿਊ ਧਮਕੀਆਂ ਕਿ ਮੈਂ ਤੇਰੇ ਪਿਓ ਨੂੰ ਮਰਵਾ ਦੂੰਗਾ, ਤੂੰ ਕਿਸੇ ਨਾਲ ਗੱਲ ਕੀਤੀ, ਤੂੰ ਕਿਸੇ ਨੂੰ ਕੁਛ ਦੱਸਿਆ, ਸਾਰਾ ਕੁਛ। ਮੈਂ ਇਹਨਾਂ ਦੀ ਚਰਚ ਜਾਣਾ ਬੰਦ ਕਰਤਾ। ਉਸ ਤੋਂ ਬਾਅਦ ਸਰ, ਮੈਂ 2024 ਤੱਕ ਡਿਪਰੈਸ਼ਨ 'ਚ ਰਹੀ। ਮੇਰੀ ਮੈਰਿਜ ਹੋ ਗਈ, ਮੈਨੂੰ ਲੱਗਾ ਚੀਜ਼ ਖਤਮ ਹੋ ਜੂਗੀ। ਸਰ, ਮੇਰੇ ਹਸਬੈਂਡ ਤੱਕ ਨੂੰ ਫਿਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜੇ ਤੂੰ ਇਹਦੇ ਨਾਲ ਵਿਆਹ ਕਰਵਾਇਆ, ਤੈਨੂੰ ਅਸੀਂ ਮਾਰ ਦਾਂਗੇ, ਉਹਦੇ ਘਰਦਿਆਂ ਨੂੰ ਮਾਰ ਦਾਂਗੇ, ਤੂੰ ਦੱਸ ਤੈਨੂੰ ਕੀ ਚਾਹੀਦਾ, ਅਸੀਂ ਤੈਨੂੰ ਦੇਵਾਂਗੇ, ਤੂੰ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਉਸ ਤੋਂ ਬਾਅਦ ਜਿੱਦਾਂ ਕਿੱਦਾਂ ਮੇਰੇ ਘਰਦਿਆਂ ਨੇ ਮੇਰਾ ਵਿਆਹ ਕੀਤਾ, ਮੈਂ ਆਪਣੇ ਸਸੁਰਾਲ ਗਈ ਜਬਲਪੁਰ, ਮੱਧ ਪ੍ਰਦੇਸ਼। ਤੇ then ਜਦੋਂ ਮੈਂ ਪ੍ਰੈਗਨੈਂਟ ਹੋਈ, ਮੈਂ ਇੱਥੇ ਫਿਰ ਵਾਪਿਸ ਆਈ ਆਪਣੇ ਮਾਇਕੇ, ਆਪਣੇ ਕਪੂਰਥਲੇ, ਆਪਣੇ ਪੇਰੈਂਟਸ ਦੇ ਕੋਲ। ਸਰ, ਫਿਰ ਆ ਬੰਦੇ ਨੂੰ ਜਦੋਂ ਪਤਾ ਲੱਗਾ ਮੈਂ ਇੱਥੇ ਆਈ ਹਾਂ, ਇਹਨਾਂ ਨੇ ਫਿਰ ਮੇਰਾ ਜਿੱਥੇ ਟਰੀਟਮੈਂਟ ਚੱਲਦਾ ਸੀ ਜਲੰਧਰ, ਜਦ ਅਸੀਂ ਜਾਂਦੇ ਸੀ, ਰਸਤੇ 'ਚ ਆਪਣੀਆਂ ਗੱਡੀਆਂ ਭੇਜ ਕੇ ਰੋਕ ਕੇ ਧਮਕੀਆਂ ਦੇਣੀਆਂ, ਗਲਤ ਗਲਤ ਗੱਲਾਂ ਕਰਨੀਆਂ। ਸਰ, ਮੇਰੀ 20 ਦਿਨ ਦੀ ਬੱਚੀ ਆ, ਮੈਂ ਉਹਨੂੰ ਛੱਡ ਕੇ ਇੱਥੇ ਆਈ ਹਾਂ। ਬੰਦੇ ਨੇ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਆ, ਇੰਨਾ ਜ਼ਿਆਦਾ ਪਰੇਸ਼ਾਨ ਕਰਤਾ, ਕੰਟੀਨਿਊ ਕਹਿਣਾ ਮੈਂ ਤੇਰੇ ਹਸਬੈਂਡ ਨੂੰ ਮਾਰ ਦੂੰਗਾ, ਤੈਨੂੰ ਮਾਰ ਦੂੰਗਾ, ਮੇਰੀ ਬੱਚੀ ਤੱਕ ਨੂੰ, ਛੋਟੀ ਜਿਹੀ ਨੂੰ ਮਾਰਨ ਦੀਆਂ ਗੱਲਾਂ। ਉੱਤੋਂ ਇਹਨਾਂ ਦੇ ਪਾਸਟਰਸ ਘਰ ਆ ਆ ਕੇ, ਇਹਨਾਂ ਦੇ ਪ੍ਰਧਾਨ ਅਵਤਾਰ ਸਿੰਘ, ਰਣਜੀਤ ਸਿੰਘ ਘਰ ਆ ਕੇ ਧਮਕੀਆਂ ਦਿੰਦੇ ਮੇਰੇ ਮਦਰ ਨੂੰ ਕਿ ਜੇ ਤੁਸੀਂ ਪ੍ਰੋਫਿਟ ਦੇ ਖਿਲਾਫ ਕੋਈ ਗੱਲ ਕੀਤੀ, ਤੁਹਾਡੀ ਕੁੜੀ ਨੂੰ ਇੰਨਾ ਕੁ ਬਦਨਾਮ ਕਰ ਦਾਂਗੇ, ਜਾਂ ਤਾਂ ਆਪ ਮਰ ਜੂਗੀ, ਉਹਦਾ ਘਰ ਵਾਲਾ ਉਹਨੂੰ ਛੱਡ ਜੂਗਾ। ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾ ਕੇ ਇੰਨੀ ਜ਼ਿਆਦਾ ਬਦਨਾਮੀ। ਸਰ, ਇਹਨਾਂ ਦਾ ਇੱਥੇ ਦਾ ਆਹੀ ਹੈਗਾ ਆ ਕਿ ਮੈਂ ਉੱਥੇ 7 ਸਾਲ ਰਹਿ ਕੇ ਆਈ ਹਾਂ, ਕਿ ਇਹ ਸਾਡੇ ਅੰਦਰ ਦੀਆਂ ਗੱਲਾਂ ਬਾਹਰ ਜਾ ਕੇ ਦੱਸੂਗੀ, ਸਾਡੇ ਅੰਦਰ ਦੀਆਂ ਚੀਜ਼ਾਂ ਦੱਸੂਗੀ ਜੋ ਉੱਥੇ ਅੰਦਰ ਹੁੰਦਾ ਆ। ਸਰ, ਅੰਦਰ ਇੰਨਾ ਜ਼ਿਆਦਾ ਬਹੁਤ ਕੁਛ ਕਿ ਜੋ ਬਿਆਨ ਕਰਨਾ ਵੀ, ਜੇ ਆਪਾਂ ਕਹੀਏ ਕਿ ਜੇ ਆਪਾਂ ਉਹਨੂੰ ਚਰਚ ਕਹੀਏ, ਚਰਚ ਨਹੀਂ, ਉਹ ਇੱਕ ਡੇਰਾ ਆ। ਉਹ ਬੰਦਾ ਇੰਨਾ ਜ਼ਿਆਦਾ, ਕਿੰਨੀਆਂ ਕੁੜੀਆਂ ਸਰ ਜਿਹੜੀਆਂ ਹੈਗੀਆਂ ਆ, ਜਿਹੜੀਆਂ ਸਾਹਮਣੇ ਹੀ ਨਹੀਂ ਆਈਆਂ, ਤੇ ਉਹਨਾਂ ਨੂੰ ਮਾਰ ਵੀ ਦਿੱਤਾ ਗਿਆ ਹੀ ਸਿਲਸਿਲੇ ਦੇ ਦੌਰਾਨ। ਆ ਬੰਦਾ ਇੰਨਾ ਜ਼ਿਆਦਾ। ਐਂਡ ਸਰ, ਜਦੋਂ ਮੈਂ ਕੰਪਲੇਂਟ ਕਰਵਾਈ ਇਹਨਾਂ ਦੇ ਖਿਲਾਫ 20 ਤਰੀਕ ਨੂੰ, ਆ ਬੰਦੇ ਦੀ ਇੱਕ ਚੀਜ਼ ਸਾਫ਼ ਕਹਿਣਾ ਕਿ ਪ੍ਰਸ਼ਾਸਨ ਮੇਰੀ ਪਾਕਟ 'ਚ ਆ, ਪ੍ਰਸ਼ਾਸਨ ਮੇਰਾ ਕੀ ਕਰ ਲੂਗਾ, ਜਾਂ ਪੁਲਿਸ ਤਾਂ ਮੇਰੇ 24 ਘੰਟੇ ਨਾਲ ਰਹਿੰਦੀ ਆ, ਤੁਸੀਂ ਮੇਰਾ ਕੀ ਉਖਾੜ ਲੂੰਗੇ ਜਾਂ ਕੀ ਕਰ ਲੂੰਗੇ, ਜਾਂ ਤੁਹਾਡੀ ਗੱਲ ਤੇ ਕੌਣ ਯਕੀਨ ਕਰੂੰਗਾ, ਮੇਰੇ ਕੋਲ ਇੰਨਾ ਪੈਸਾ ਹੈ, ਮੈਂ ਹਰ ਇੱਕ ਨੂੰ ਖਰੀਦ ਸਕਦਾ ਆ। ਸਰ, ਮੈਂ 20 ਤਰੀਕ ਨੂੰ ਕੰਪਲੇਂਟ ਕਰਵਾਈ ਸੀ ਕਪੂਰਥਲੇ ਦੇ ਵਿੱਚ, ਤੇ ਅੱਜ 9 ਦਿਨ ਹੋ ਗਏ, ਕੋਈ ਐਕਸ਼ਨ ਨਹੀਂ, ਕੋਈ FIR ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਕੁਛ ਨਹੀਂ।
ਸਰ, ਮੈਂ ਆਹ ਪੁੱਛਣਾ ਚਾਹੂੰਗੀ ਕਿ ਜੇ ਕੋਈ ਕੁੜੀ ਐਕਸ਼ਨ ਚੱਕਦੀ ਆ ਤੇ ਉਹਦਾ ਆਹੀ ਹੋਊਗਾ ਕਿ ਉਹਨੂੰ ਕੋਈ ਇਨਸਾਫ ਨਹੀਂ ਮਿਲੂਗਾ? ਆ ਬੰਦਾ ਇੰਨਾ ਗਲਤ ਕਰਕੇ ਵੀ ਐਦਾਂ ਸ਼ਰੇਆਮ ਘੁੰਮਦਾ ਆ, ਚੀਜ਼ਾਂ ਕਰਦਾ ਆ, ਧਮਕੀਆਂ ਦਿੰਦਾ ਆ, ਮਾਰਨ ਤੱਕ ਦੀਆਂ, ਫੈਮਿਲੀ ਨੂੰ, ਪਰਿਵਾਰ ਨੂੰ, ਇੱਕ ਸਰ ਇੱਕ ਛੋਟੀ ਜਿਹੀ ਬੱਚੀ ਨੂੰ ਜਿਹੜੀ ਅਜੇ ਹੁਣੇ ਹੋਈ ਆ, ਇੰਨਾ ਜ਼ਿਆਦਾ। ਐਂਡ ਸਰ, ਜੇ ਪੁਲਿਸ ਕੋਲ ਜਾਓ, ਪੁਲਿਸ ਕਹਿੰਦੇ ਸਾਡੇ ਕੋਲ ਤਾਂ ਇਨਕੁਆਇਰੀ ਨਹੀਂ ਆਈ, ਅਸੀਂ ਕਿੱਦਾਂ ਕਰੀਏ? ਇਹਨਾਂ ਕੋਲ ਜਾਓ ਸਰ, ਜਿਹੜਾ ਇੱਕ ਲਾਂਬੜਾ ਥਾਣਾ ਆ ਜਲੰਧਰ ਦੇ ਵਿੱਚ, ਉਹਨਾਂ ਨੇ ਖਰੀਦ ਰੱਖਿਆ ਆ। ਜਿਹੜੀ ਵੀ ਕੰਪਲੇਂਟ ਉੱਥੋਂ ਦੀ ਕਰਵਾਉਂਦੇ, ਸਾਡੇ ਖਿਲਾਫ ਹੀ ਉਲਟੀਆਂ ਕੰਪਲੇਂਟਾਂ ਕਰਵਾਉਣੀਆਂ ਸ਼ੁਰੂ ਕਰਤੀਆਂ ਕਿ ਜੇ ਤੁਸੀਂ ਆਵਾਜ਼ ਉਠਾਓਗੇ ਅਸੀਂ ਇੱਦਾਂ ਕਰ ਦਾਂਗੇ, ਜੇ ਤੁਸੀਂ ਇੱਦਾਂ ਕਰੋਗੇ ਤੇਰੇ ਪਿਓ ਨੂੰ ਅੰਦਰ ਕਰਵਾ ਦਾਂਗੇ, ਤੇਰੇ ਘਰ ਵਾਲੇ ਨੂੰ, ਤੂੰ ਜਦ ਇਕੱਲੀ ਰਹਿ ਗਈ ਤੇਰਾ ਸਾਥ ਕਿਹਨੇ ਦੇਣਾ? ਮੇਰਾ ਜਿਹੜੇ ਵੀ ਸਾਥ ਸਰ, ਮੇਰੇ ਸਪਿਰਚੁਅਲ ਫਾਦਰ ਹੈਗੇ ਆ, ਮੈਂ ਇਹਨਾਂ ਨੂੰ ਸਪਿਰਚੁਅਲ ਫਾਦਰ ਕਹਿੰਦੀ ਆ, ਇਹਨਾਂ ਨੇ ਜਦ ਮੇਰਾ ਸਪੋਰਟ 'ਚ ਉਤਰੇ, ਇਹਨਾਂ ਉੱਤੇ ਪਰਚੇ। ਇੱਕ ਬ੍ਰਦਰ ਹੈਗੇ ਆ ਚੰਦਨ ਸੋਨੀ, ਉਹਨਾਂ ਉੱਤੇ ਪਰਚੇ। ਸਰ, ਜੇ ਇੱਕ ਕੁੜੀ ਦਾ ਸਪੋਰਟ ਕਰਨਾ ਐਡਾ ਵੱਡਾ ਗੁਨਾਹ ਆ ਸਰ, ਇੱਦਾਂ ਤੇ ਆਹੀ ਆ ਕਿ ਕੁੜੀਆਂ ਨੂੰ ਮਰ ਜਾਣਾ ਚਾਹੀਦਾ ਆ ਬੰਦੇ ਦੀ ਕਰਕੇ। ਲੋਕੀ ਕਹਿੰਦੇ ਆ ਆਪਣੇ ਦੇਸ਼ ਦਾ ਆ ਕਿ ਬੇਟੀ ਬਚਾਓ ਬੇਟੀ ਪੜ੍ਹਾਓ। ਸਰ, ਮੇਰਾ ਕਹਿਣਾ ਆ ਚੀਜ਼ਾਂ ਨੂੰ ਦੇਖ ਕੇ ਕਿ ਬੇਟੀ ਨੂੰ ਦਬਾ ਕੇ ਰੱਖੋ, ਜਦ ਇੰਨਾ ਕੁਛ ਹੋਣਾ, ਇੰਨੀ ਬਦਨਾਮੀ ਆ, ਕਹਿਣਾ ਕਿ ਅਸੀਂ ਇੰਨੀ ਕੁ ਤਾਂ ਤੇਰੀ ਫੋਟੋ ਆ ਗਲਤ ਵੈਬਸਾਈਟ ਤੇ ਵਾਇਰਲ ਕਰ ਦਾਂਗੇ ਬਣਾ ਬਣਾ ਕੇ, ਤੈਨੂੰ ਕਦੀ ਕਿਸੇ ਨਾਲ ਅਟੈਚ ਕਰ ਦਾਂਗੇ, ਕਦੀ ਕਿਸੇ ਨਾਲ। ਸਰ, ਖੁਦ ਦੀਆਂ ਦੋ ਬੇਟੀਆਂ ਹੋਣ ਦੇ ਬਾਵਜੂਦ ਆਹ ਹਰਕਤਾਂ ਕਰਨੀਆਂ। ਸਰ, ਮੇਰੀ ਆਹੀ ਮੰਗ ਆ ਕਿ ਇਹ ਬੰਦੇ ਨੂੰ ਸਖਤ ਤੋਂ ਸਖਤ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਇਹਨੂੰ ਸਜ਼ਾ ਦਿੱਤੀ ਜਾਵੇ ਸਰ, ਕਿਉਂਕਿ ਬਹੁਤ ਕੁੜੀਆਂ ਦੀ ਜ਼ਿੰਦਗੀਆਂ ਬਰਬਾਦ ਕਰ ਚੁੱਕਿਆ ਆ। ਤੇ ਜੇ ਸਰ ਅੱਜ ਵੀ ਇਹ ਨਹੀਂ ਹੁੰਦਾ, ਮੈਨੂੰ ਲੱਗਦਾ ਸਰ ਇਹ ਤੋਂ ਬਾਅਦ ਕਿਸੇ ਨੇ ਆਵਾਜ਼ ਨਹੀਂ ਚੱਕਣੀ, ਕਿਉਂਕਿ ਜਦ ਇਹਦਾ ਕੋਈ ਫੈਸਲਾ ਹੀ ਨਹੀਂ ਹੋਣਾ ਤੇ ਕੀ ਕਰਨਾ ਆ। ਸਰ, ਮੈਂ ਸਾਫ਼ ਲਿਖਵਾਇਆ ਆ, ਜਦੋਂ ਅਸੀਂ ਕਿਤੇ ਜਾਈਏ ਇਹਨਾਂ ਦੀਆਂ ਗੱਡੀਆਂ ਪਿੱਛੇ, ਅਸੀਂ ਜੇ ਕਿਤੇ ਬਾਹਰ ਜਾਂਦੇ ਹਾਂ ਇਹਨਾਂ ਦੀਆਂ ਗੱਡੀਆਂ ਪਿੱਛੇ ਕਿ ਤੁਸੀਂ ਕੰਪਲੇਨ ਵਾਪਸ ਲਵੋ, ਤੁਸੀਂ ਪ੍ਰੋਫਟ ਦੇ ਖਿਲਾਫ ਬੋਲਦੇ ਪਏ ਹੋ, ਅਸੀਂ ਤੁਹਾਨੂੰ ਮਾਰ ਦਾਂਗੇ, ਅਸੀਂ ਤੁਹਾਡਾ ਆਹ ਕਰ ਦਾਂਗੇ, ਅਸੀਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਤੈਨੂੰ ਕਿੱਥੇ ਅਸੀਂ ਵੇਚ ਆਉਣਾ ਆ, ਤੈਨੂੰ ਕਿੱਥੇ ਅਸੀਂ ਕਿਡਨੈਪ ਕਰਵਾ ਕੇ ਸੁੱਟ ਦੇਣਾ ਆ। ਮੇਰੀ ਛੋਟੀ ਜਿਹੀ ਬੱਚੀ ਨੂੰ ਕਹਿੰਦੇ ਸਰ ਤੈਨੂੰ ਅਸੀਂ ਵੇਚ ਆਉਣਾ ਆ ਜਾ ਕੇ ਜੀਪੀ ਨਗਰ ਰੋਡ ਤੇ, ਜੀਪੀ ਨਗਰ। ਸਰ, ਜੇ ਕਿਸੇ ਦੇ ਖਿਲਾਫ, ਬੰਦੇ ਦੇ ਖਿਲਾਫ ਐਕਸ਼ਨ ਲੈਣਾ ਆ ਤੇ ਅਸੀਂ ਕੀ ਕਰੀਏ? ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੇ ਵੀ ਕੋਈ ਹੈਲਪ ਨਹੀਂ ਕੀਤੀ। ਤੇ ਅੱਜ ਅਸੀਂ ਇੱਥੇ ਚੰਡੀਗੜ੍ਹ ਡੀਜੀਪੀ ਸਰ ਦੇ ਕੋਲ ਗਏ, ਉਹਨਾਂ ਨੂੰ ਅਸੀਂ ਰਿਪੋਰਟ ਦਿੱਤੀ, ਜਿਹੜੀ ਐਪਲੀਕੇਸ਼ਨ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਇਹਦੇ ਤੇ ਸਾਫ਼ ਕਾਰਵਾਈ ਕੀਤੀ ਜਾਊ, ਕਿ ਤੁਸੀਂ ਟੈਨਸ਼ਨ ਨਾ ਲਓ। ਮੇਰਾ ਸਾਰੇ ਅੱਗੇ ਆਹੀ ਹੈਗਾ ਆ, ਹੱਥ ਜੋੜ ਕੇ ਆ ਬੰਦੇ ਨੂੰ ਪਲੀਜ਼ ਇਹਦਾ ਇਨਸਾਫ ਕਰੋ, ਇਹਨੇ ਬਹੁਤ ਜ਼ਿਆਦਾ ਤੰਗ ਕਰਕੇ ਰੱਖਿਆ ਹੋਇਆ ਆ।